ਨਾਲ ਆ ਜਾਓ। ਬਾਬਾ ਤੇਰੀ ਨਾਲ। ਆਓ ਨਿਹੰਗ ਸਿੰਘ ਜੀ, ਆਓ ਖਾਲਸਾ ਜੀ, ਆ ਇੱਕ ਮਿੰਟ ਨੂੰ ਦਿਓ।
ਚੱਕ ਲੈ ਦੁਕਾਨ ਚੱਕ ਲੈ ਯਾਰ,
ਆ ਰਵਿੰਦਰ ਆ ਜਾ। ਉਰੇ ਨੂੰ ਉਰੇ ਨੂੰ ਉਰੇ ਨੂੰ ਆ ਜਾ, ਇੱਥੇ ਇੱਥੇ।
ਬੋਲੇ ਸੋ ਨਿਹਾਲ।
ਤੇਰਾ ਲਫਾਫਾ ਨਾ ਉਧਰੋਂ ਆਉਂਦਾ ਸੀ, ਚੱਕ ਲਈ। ਆ ਲੈ ਮਾਤਾ ਜੀ। ਭਾਈ ਘਨੱਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਵੱਲੋਂ ਸਰਦਾਰ ਜਗਤਾਰ ਸਿੰਘ ਨੇ ਆਪਣੇ ਬੇਟੇ ਵਿਜੇਪਾਲ ਸਿੰਘ ਗਿੱਲ ਦੀ ਜਿਹੜੇ ਵਿਆਹ ਦੀ ਖੁਸ਼ੀ ਜਿਹੜਾ ਹੈਗਾ, ਅੱਜ ਦੇ ਰਾਸ਼ਨ ਦੀ ਸੇਵਾ ਕੀਤੀ ਗਈ ਹੈ ਔਰ ਕੁਛ ਮਰੀਜ਼ਾਂ ਨੂੰ ਨਗਦ ਦਵਾਈਆਂ ਵਾਸਤੇ ਸਹਾਇਤਾ ਕੀਤੀ ਗਈ ਹੈ। ਅਸੀਂ ਭਾਈ ਘਨੱਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਵੱਲੋਂ ਗਿੱਲ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਰਾਸ਼ਨ ਦੀ ਸੇਵਾ ਭੇਜੀ ਹੈ। ਅਸੀਂ ਪਿਛਲੇ ਲੰਬੇ ਸਮੇਂ ਤੋਂ ਹੀ ਜਿਹੜੇ ਕੈਂਸਰ ਮਰੀਜ਼ਾਂ ਦੀ ਮਦਦ ਔਰ ਰਾਸ਼ਨ ਦੀ ਜਿਹੜੀ ਸੇਵਾ ਚੱਲ ਰਹੀ ਹੈ ਔਰ ਸਕੂਲਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਗਰੂਕਤਾ ਸੰਬੰਧੀ ਜਿਹੜੀ ਹੈਗੀਆਂ ਕਾਪੀਆਂ ਵੀ ਵੰਡੀਆਂ ਜਾ ਰਹੀਆਂ, ਉਹ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ। ਸਾਡੀ ਕੋਟਕਪੂਰਾ ਗਰੁੱਪ ਆਫ the family ਵੱਲੋਂ ਜਿਹੜੀ ਹਰ ਸਾਲ ਜਿਹੜੀਆਂ ਹੈਗੀਆਂ ਉਹ ਕਾਪੀਆਂ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੀ ਹੁਣ ਵੀ ਉਹਨਾਂ ਦੀ ਸੇਵਾ ਹੀ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜਿਹੜੀ ਸੰਸਥਾ ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ ਜੀ?
ਇਹ ਦੋ ਹਜ਼ਾਰ ਨੌਂ ਤੋਂ ਸੇਵਾ ਕਰ ਰਹੀ ਹੈ ਜੀ।
ਜੀ ਜੀ।
ਦੋ ਹਜ਼ਾਰ ਨੌਂ ਤੋਂ ਕੈਂਸਰ ਮਰੀਜ਼ਾਂ ਦੀ ਸੇਵਾ ਕਰ ਰਿਹਾ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਕੈਂਸਰ ਮਰੀਜ਼ਾਂ ਦੀ ਮਦਦ ਵਾਸਤੇ ਜਿਹੜਾ ਹੈ ਅੱਗੇ ਆਉਣ, ਤਾਂ ਕਿ ਜਿਹੜੇ ਆ ਕੈਂਸਰ ਦੀ ਬਿਮਾਰੀ ਨੂੰ ਜਿਹੜਾ ਰੋਕਥਾਮ ਕੀਤੀ ਜਾ ਸਕੇ।